ਉਹ ਤੂੰ ਸਾਂਭ ਲਏਗਾ ਕੰਮ।
ਤਸਵੀਰਾਂ ਅਸੀਂ ਤੁਹਾਨੂੰ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਭੈਣਾਂ ਵੱਲੋਂ ਜੇਲ੍ਹ ਦੇ ਅੰਦਰ ਆ ਕੇ ਨੇ ਆਪਣੇ ਭਰਾਵਾਂ ਦੇ ਆ ਕੇ ਰੱਖੜੀਆਂ ਬੰਨ੍ਹੀਆਂ ਜਾ ਰਹੀਆਂ ਨੇ। ਜੇਲ੍ਹ ਪ੍ਰਸ਼ਾਸਨ ਵੱਲੋਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਪ੍ਰਬੰਧ ਕੀਤੇ ਗਏ ਨੇ, ਫੁੱਲ ਲਗਾਏ ਗਏ ਨੇ, ਗੁਬਾਰੇ ਲਗਾਏ ਗਏ ਨੇ। ਤਸਵੀਰਾਂ 'ਚ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਭੈਣਾਂ, ਕਿਉਂਕਿ ਟੇਬਲ ਲਗਾਏ ਗਏ ਨੇ, ਇੱਕ ਟੇਬਲ ਤੇ 8 ਤੋਂ 10 ਭੈਣਾਂ ਨੇ ਜਿਹੜੀਆਂ ਉਹ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹ ਸਕਣਗੀਆਂ। ਮੱਥੇ ਤੇ ਤਿਲਕ ਲਗਾਏ ਜਾ ਰਹੇ, ਰੱਖੜੀ ਬੰਨ੍ਹੀ ਜਾ ਰਹੀ ਹੈ, ਮੂੰਹ ਮਿੱਠੇ ਕਰਵਾਏ ਜਾ ਰਹੇ ਨੇ। ਕਿਤੇ ਨਾ ਕਿਤੇ ਜ਼ਰੂਰ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਜਿਹੜਾ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੀਤਾ ਗਿਆ, ਕਿਉਂਕਿ ਜੇਲ੍ਹ ਸੁਪਰਡੈਂਟ ਵੀ ਬਹੁਤ ਵਧੀਆ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ ਹਰ ਪਾਸੇ। ਇਹਨਾਂ ਸੁਪਰਡੈਂਟ ਦੀ ਸ਼ਲਾਘਾ ਕਿਤੇ ਨਾ ਕਿਤੇ, ਜਦੋਂ ਪ੍ਰਬੰਧ ਵਧੀਆ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਜ਼ਰੂਰ ਸ਼ਲਾਘਾ ਕੀਤੀ ਜਾਂਦੀ ਆ, ਕਿਉਂਕਿ ਭੈਣਾਂ ਦਾ ਇਹ ਪਵਿੱਤਰ ਤਿਉਹਾਰ ਆ, ਕਿਉਂਕਿ ਭੈਣ ਤੇ ਭਰਾ ਦਾ ਜਿਹੜਾ ਰਿਸ਼ਤਾ ਬਹੁਤ ਗੂੜ੍ਹਾ ਰਿਸ਼ਤਾ ਮੰਨਿਆ ਜਾਂਦਾ, ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਰੱਖੜੀ ਪੁੰਨਿਆ ਨੂੰ ਲੈ ਕੇ ਵੱਡੇ ਵੱਡੇ ਸਮਾਗਮ ਵੀ ਹੋ ਰਹੇ ਨੇ, ਪਰ ਜੇਲ੍ਹਾਂ ਦੇ ਵਿੱਚ ਭੈਣਾਂ ਪਹੁੰਚੀਆਂ ਹੋਈਆਂ ਨੇ। ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਆ ਜਿਹੜੀ ਕੀਤੀ ਆ, ਅੱਖਾਂ ਦੇ ਵਿੱਚ ਹੰਝੂ ਵੀ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦੇ ਨੇ। ਜਦੋਂ ਭੈਣ ਤੇ ਭਰਾ ਇਕੱਠੇ ਹੁੰਦੇ ਨੇ, ਬਹੁਤ ਪਿਆਰ ਹੁੰਦਾ। ਜਦੋਂ ਭੈਣ ਤੇ ਭਰਾ ਦਾ ਕੋਈ ਵਿਛੋੜਾ ਪੈਂਦਾ ਤਾਂ ਉਹ ਝੱਲ ਨਹੀਂ ਹੁੰਦਾ ਭੈਣ ਤੋਂ, ਨਾ ਭਰਾ ਤੋਂ ਝੱਲ ਸਕੇ। ਕਈ ਭੈਣਾਂ ਦੇ ਅੱਖਾਂ ਦੇ ਵਿੱਚ ਹੰਝੂ ਜ਼ਰੂਰ ਆਏ ਨੇ, ਪਰ ਜਿਹੜਾ ਕਹਿੰਦੇ ਘਰ ਦਾ ਮਾਹੌਲ ਵੇਖਣ ਨੂੰ ਮਿਲਦਾ, ਉਹ ਜੇਲ੍ਹਾਂ ਦੇ ਵਿੱਚ ਨਹੀਂ ਉਹ ਮਨ ਮੰਨਦਾ। ਭਰਾ ਦੇ ਰੱਖੜੀ ਬੰਨ੍ਹ ਕੇ ਕਈ ਕਈ ਸਾਲਾਂ ਤੋਂ ਕਈ ਭੈਣਾਂ ਦੇ ਭਰਾ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਜੇਲ੍ਹ ਸੁਪਰਡੈਂਟ ਇੰਦਰਜੀਤ ਸਿੰਘ ਕਾਹਲੋਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਾਹਲੋਂ ਸਾਹਿਬ, ਪ੍ਰਬੰਧ ਬਹੁਤ ਵਧੀਆ ਲੱਗ ਰਹੇ ਨੇ ਤੁਹਾਡੇ ਕੀਤੇ
Thank you ਜੀ, thank you. ਪ੍ਰਬੰਧ, ਹਾਂਜੀ, ਸਾਡੀ ਅਪਰੋਚ ਇਹ ਸੀਗੀ ਕਿ ਸਾਰਿਆਂ ਨੂੰ ਘਰ ਵਰਗਾ ਮਾਹੌਲ ਦਿੱਤਾ ਜਾਵੇ, ਕਿਉਂਕਿ ਸਮੇਂ ਬਾਅਦ ਭੈਣਾਂ ਨੇ ਆਪਣੇ ਭਰਾਵਾਂ ਨੂੰ ਮਿਲਣਾ ਹੈ। ਸੋ ਜੇਲ੍ਹ ਦੇ ਵਿੱਚ ਨੇ, ਕਾਫੀ ਲੰਬੇ ਸਮੇਂ ਤੋਂ ਮਿਲੇ ਵੀ ਨਹੀਂ, ਤਾਂ ਤੁਹਾਨੂੰ ਪਤਾ ਨੈਚੁਰਲੀ ਭਾਵੁਕਤਾ ਦਾ ਥੋੜ੍ਹਾ ਜਿਹਾ ਮਾਹੌਲ ਹੁੰਦਾ। ਸੋ ਸਾਡੀ ਫਿਰ ਵੀ ਇਹ ਕੋਸ਼ਿਸ਼ ਰਹੀ ਹੈ ਕਿ ਇਹਨਾਂ ਨੂੰ ਮਾਹੌਲ ਥੋੜ੍ਹਾ ਜਿਹਾ ਪਰਿਵਾਰਕ ਮਿਲ ਜੇ ਜੀ।
ਬਿਲਕੁਲ। ਕਿੰਨੇ ਕੁ ਜੇਲ੍ਹ ਦੇ ਵਿੱਚ ਬੰਦ ਨੇ ਜਿਹੜੇ ਕੈਦੀ ਹਵਾਲਾਤੀ ਨੇ? ਟੋਟਲ ਕਿੰਨੀ ਕੁ ਗਿਣਤੀ ਆ ਇਸ ਜੇਲ੍ਹ ਦੇ ਵਿੱਚ? ਕਿੰਨੀਆਂ ਕੁ ਭੈਣਾਂ ਨੇ ਜਿਹੜੀਆਂ ਆਪਣੇ ਭਰਾਵਾਂ ਦੇ ਰੱਖੜੀ, ਅੱਜ ਤਿਉਹਾਰ ਆ ਜਿਹੜਾ ਭੈਣਾਂ ਦਾ ਮੁੱਖ ਤਿਉਹਾਰ ਹੈ?
ਸਾਡੇ ਕੋਲ ਜੀ ਤਕਰੀਬਨ 100 ਦੇ ਕਰੀਬ ਫੀਮੇਲ ਇਨਮੇਟਸ ਨੇ, ਬੰਦੀ ਔਰਤਾਂ ਨੇ, ਤਾਂ 1000 ਦੇ ਕਰੀਬ ਸਾਡੇ ਕੋਲ ਜਿਹੜੇ ਬੰਦੀ ਵੀਰ ਨੇ, 1000 ਦੇ ਕਰੀਬ।
ਮੇਲ ਫੀਮੇਲ।
ਬਿਲਕੁਲ, ਕੋਈ ਸਮੱਸਿਆ, ਕੋਈ ਸਰਕਾਰ ਵੱਲੋਂ ਕੋਈ ਸਮਾਂ ਕੋਈ ਤੈਅ ਕੀਤਾ ਗਿਆ ਹੋਵੇ?
ਨਹੀਂ ਜੀ, ਕੋਈ ਸਮੱਸਿਆ ਨਹੀਂ ਜੀ। ਅਸੀਂ ਸਵੇਰੇ ਅੱਜ 9 ਵਜੇ ਮੁਲਾਕਾਤ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਅਸੀਂ ਅੱਜ ਰੱਖੜੀ ਵੀ ਬਣਾਵਾਂਗੇ, ਨਾਲ ਦੀ ਨਾਲ ਮੁਲਾਕਾਤ ਵੀ ਕਰਵਾਵਾਂਗੇ ਮੁਲਾਕਾਤ ਰੂਮ ਦੇ ਵਿੱਚ, ਜੋ ਰੂਟੀਨ 'ਚ ਹੁੰਦੀ ਹੈ। ਸੋ ਸਮੱਸਿਆ ਕੋਈ ਨਹੀਂ ਜੀ। ਸਾਨੂੰ ਸ਼ਾਮ ਤੱਕ 5 ਵਜੇ ਤੱਕ ਦਾ ਟਾਈਮ ਹੈ, ਜਿਸ ਤੋਂ ਬਾਅਦ ਵੀ ਜੇ ਕੋਈ ਲੇਟ ਫੇਟ ਹੋਇਆ ਤਾਂ ਅਸੀਂ ਕੋਸ਼ਿਸ਼ ਇਹ ਰਹੇਗੀ ਕਿ ਕੋਈ ਵੀ ਅੱਜ ਭੈਣ ਜਿਹੜੀ ਹੈ ਜਾਂ ਭਰਾ ਰੱਖੜੀ ਤੋਂ ਬਿਨਾਂ ਨਾ ਰਹਿ ਸਕੇ।
ਬਿਲਕੁਲ, ਜਿਹੜੀ ਗੱਲਬਾਤ ਕੀਤੀ ਹੈ, ਕਹਿੰਦੇ 9 ਤੋਂ 5 ਦਾ ਸਮਾਂ ਜ਼ਰੂਰ ਆ, ਕੋਈ 5-10 ਮਿੰਟ ਦਾ ਕੋਈ ਫਰਕ ਪੈਂਦਾ ਤਾਂ ਉਹਦੀ ਵੀ ਰੱਖੜੀ ਬਣਾਈ ਜਾਵੇਗੀ, ਕਿਸੇ ਨੂੰ ਨਿਰਾਸ਼ਾ ਨਹੀਂ ਮੋੜਿਆ ਜਾਵੇਗਾ। ਮੁਲਾਕਾਤ ਵੀ ਵਧੀਆ ਤਰੀਕੇ ਨਾਲ ਆ ਜਿਹੜੀ ਭੈਣ ਤੇ ਭਰਾਵਾਂ ਦੀ ਕਰਵਾਈ ਜਾ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਇਹੀ ਦੁਆ ਕਰ ਰਹੇ ਹਾਂ ਕਿ ਜਲਦੀ ਜਲਦੀ ਭਰਾ ਜਿਹੜਾ ਉਹ ਬਾਹਰ ਆ ਜਾਵੇ, ਤੇ ਕਿਉਂਕਿ ਭਰਾ ਦਾ ਬਾਪ ਜਿੰਨਾ ਸਾਇਆ ਹੁੰਦਾ ਸਿਰ ਤੇ, ਇਸ ਲਈ ਚਾਹੁੰਦੇ ਹਾਂ ਕਿ ਬਾਹਰ ਆ ਜਾਵੇ। ਸਰਕਾਰ ਨਾਲੇ ਜਲਦੀ ਜਲਦੀ ਕੇਸ ਦੀ ਸੁਣਵਾਈ ਕਰੇ, ਕਿਉਂਕਿ 2-2, 3-3 ਸਾਲ ਤੋਂ ਅੰਦਰ ਬੰਦ ਆ ਤੇ ਕੋਈ ਵੀ ਸੁਣਵਾਈ ਨਹੀਂ ਹੈ ਕਿਸੇ ਦੀ ਵੀ। ਬਸ ਜੀ, ਇਹੀ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਵੀ ਅੰਦਰ ਬੈਠੇ ਭਰਾਵਾਂ ਦਾ ਸੋਚਣਾ ਚਾਹੀਦਾ ਵਾ।
ਪਿਆਰ ਤਾਂ ਹੁੰਦਾ ਜੀ ਭੈਣ ਭਾਈ ਦਾ, ਭਰਾ ਕਦੇ ਪਿਆਰ ਕਿਤੇ ਖਤਮ ਹੁੰਦਾ? ਕਦੇ ਵੀ ਨਹੀਂ ਹੁੰਦਾ ਜੀ। ਪਰ ਚੰਗਾ ਲੱਗ ਰਿਹਾ ਇੱਦਾਂ ਮਿਲਣਾ। ਉੱਥੇ ਮਿਲਦੇ ਸੀ, ਥੋੜ੍ਹਾ ਜਿਹਾ ਨਹੀਂ ਦਿਖਦਾ ਸੀਗਾ, ਜਾਲੀ 'ਚ ਘੱਟ ਦਿਖਦਾ ਸੀ। ਹੁਣ ਇੱਥੇ ਮਿਲ ਕੇ ਜ਼ਿਆਦਾ ਚੰਗਾ ਲੱਗਿਆ।
ਕੀ ਦੁਆ ਕਰ ਰਹੇ ਹੋ ਬਾਹਰ ਆਉਣ ਜਲਦੀ?
ਹਾਂਜੀ, ਬਸ ਇਹੀ ਹੈ, ਪਰਮਾਤਮਾ ਵੀ ਇੱਥੇ ਨਾ ਲਿਆਵੇ, ਬਾਹਰੇ ਮਿਲੀਏ ਜਦੋਂ ਵੀ ਮਿਲੀਏ, ਇਹੀ ਕੁਛ ਹੁੰਦੀ ਹੈ। ਬਾਹਰੇ ਵਾਸਤੇ ਤਾਂ ਹੈ ਹਲਕਾ ਸਾ ਤੋਂ ਛੋਟਾ ਹੈ ਪਰ।
ਕਿਸ ਮਾਮਲੇ 'ਚ ਬੰਦ?
ਹਾਂਜੀ?
ਕਿਸ ਮਾਮਲੇ 'ਚ ਬੰਦ?
ਭੁੱਕੀ 'ਚ ਜੀ। ਕਿਸੇ ਨੇ ਵੋਟਾਂ 'ਚ ਖੜਿਆ ਸੀ, ਕਿਸੇ ਨੇ ਭੁੱਕੀ ਅੰਦਰ ਰਖਵਾਤੀ ਹੈ। ਵੋਟਾਂ ਕਰਕੇ ਫਿਰ ਉਹ ਅੰਦਰ ਉਹਨਾਂ ਨੂੰ ਹੋ ਗਿਆ ਜੀ।
ਕਿੰਨਾ ਕੁ ਪਿਆਰ ਦੇ ਰਹੀ ਹੈ ਭੈਣ ਜੇਲ੍ਹ ਦੇ ਅੰਦਰ?
ਬਹੁਤ ਜ਼ਿਆਦਾ ਵੀ ਯਾਦ ਆਉਂਦੀ ਆ ਹੁਣ। ਦੁੱਖ ਦੀ ਗੱਲ ਹੈ, 2 ਸਾਲ ਹੋ ਗਏ ਜੀ ਬੰਦ ਹੋਇਆਂ ਨੂੰ, 2 ਸਾਲ ਹੋ ਗਏ ਜੀ। ਦੁੱਖ ਦੀ ਗੱਲ ਆ ਵੀ ਅੰਦਰ ਤਿਉਹਾਰ ਮਨਾ ਰਹੇ ਆ, ਪਰ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ। ਵੀ ਆਪਾਂ ਚਾਹੁੰਦੇ ਹੈਗੇ ਵੀ ਸਰ ਜਲਦੀ ਤੋਂ ਜਲਦੀ ਸੁਣਵਾਈ ਹੋਵੇ। ਪਰਿਵਾਰ ਵੱਲੋਂ ਦੂਰ ਆ, ਦੁਖੀ ਆ ਸਾਰਾ ਪਰਿਵਾਰ, ਕੋਈ ਹੈ ਨਹੀਂ ਘਰੇ ਮੇਰੇ। ਬਸ ਜੀ, ਹੋਰ ਕੁਝ ਨਹੀਂ ਚਾਹੁੰਦੇ ਹੈਗੇ।